ਘੱਟੋ ਘੱਟ ਵੀ 1.5 ਪੌਣੇ 2 ਕਰੋੜ ਦਾ ਸਾਡਾ ਇੱਦਾਂ ਹੀ ਡੈਮੇਜ ਹੋ ਗਿਆ ਵਾ। ਇਹ ਵੇਖੋ ਹੁਣ ਸਾਰਾ ਜਿਹੜਾ ਵਾ ਸਾਰਾ ਮਿੱਟੀ ਹੋ ਗਿਆ ਹੈ। ਸਾਰੇ ਬੈਗ ਡੈਮੇਜ ਹੋ ਗਏ ਆ, ਤਰਪਾਲਾਂ ਡੈਮੇਜ ਹੋ ਗਈਆਂ, ਮਸ਼ੀਨਰੀ ਡੈਮੇਜ ਹੋ ਗਈ, ਮਤਲਬ ਰੀਸੈਟ ਕਰਨ ਵਾਲਾ ਸਾਰਾ ਕੰਮ ਹੋ ਗਿਆ ਵਾ, ਨਵੇਂ ਸਿਰੋਂ ਕੰਮ ਕਰਨਾ।
ਦੁਬਾਰੇ ਨਵੇਂ ਸਿਰੋਂ ਕਰਨ ਵਾਲਾ ਹੋ ਗਿਆ।
ਹਾਂਜੀ ਹਾਂਜੀ ਹਾਂ। ਤੇ ਸਾਡੇ ਇੱਥੇ 32,000 ਬੈਗ ਸੀ, 32,000 ਬੈਗ ਸੀ।
32,000 ਬੈਗ।
ਹਾਂਜੀ, ਉਹ 'ਚੋਂ 32,000 ਚੋਂ ਨੀਅਰ ਅਬਾਊਟ ਜੋ ਸਾਨੂੰ ਐਸਟੀਮੇਟ ਲਾਇਆ ਵਾ 10,000 ਬੈਗ ਖਰਾਬ ਹੋ ਗਿਆ। ਸਾਡੇ ਕੋਲ ਜਿਹੜਾ ਜਿੰਨਾ ਮਟੀਰੀਅਲ ਪਿਆ ਸੀ ਸਰਟੀਫਾਈਡ ਐਂਡ ਫਾਊਂਡੇਸ਼ਨ ਸੀਡ ਪਿਆ ਸੀ ਸਾਰਾ।
ਠੀਕ ਹੈ
ਹੁਣ ਇਹਦੀ ਸਾਰਾ ਹੀ ਇੱਥੇ ਖਰਚਾ ਆ ਚੁੱਕਾ ਸੀ, ਪ੍ਰੋਸੈਸਿੰਗ ਹੋ ਗਈ ਸੀ ਸਾਰੀ, ਸੈਂਪਲਿੰਗ ਹੋ ਗਈ ਸਾਰੀ ਇਹਦੀ। ਸਿਰਫ ਇਹਦਾ ਹੁਣ ਇਹ ਤੋਂ ਪੈਕਿੰਗ ਕਰਨੀ ਸੀ ਅਸੀਂ ਤੇ ਅਕਤੂਬਰ 'ਚ ਸਪਲਾਈ ਹੋ ਜਾਣੀ ਸੀ ਇਹਦੀ। 15-20 ਪਰਿਵਾਰ ਨੇ ਜਿਹੜੇ ਸਾਡੇ ਨਾਲ ਜੁੜੇ ਆ, ਉਹ ਸਾਰੇ ਰੋਟੀ ਖਾਣ ਡੇ ਕਰਕੇ ਇੱਥੋਂ, ਅਸੀਂ ਵੀ ਰੋਟੀ ਖਾਣ ਡੇ, ਉਹ ਵੀ ਰੋਟੀ ਖਾਣ ਡੇ ਇੱਥੋਂ।
ਜੀ,
ਤੇ ਜਦੋਂ ਉਹ ਸਵੇਰੇ ਉੱਠ ਕੇ ਇੱਥੇ ਅੰਦਰ ਆਇਆ ਨਾ ਝਾਤੀ ਮਾਰਨ ਇੱਥੇ, ਮੈਂ ਤਾਂ ਉੱਥੇ ਬੈਠਾ ਸੀ ਬਾਹਰ ਹੀ, ਹੜ੍ਹ ਦੀ ਜਦੋਂ ਹੜ੍ਹ ਆਇਆ, ਇਹ ਅਗਲੇ ਦਿਨ ਦੀ ਗੱਲ ਆ। ਤੇ ਉਹ ਸਵੇਰੇ ਉੱਠ ਕੇ ਇੱਥੇ ਆਇਆ ਤੇ ਉਹਨੇ ਅੰਦਰ ਵੇਖਿਆ ਬੋਰੀਆਂ ਡਿੱਗੀਆਂ ਕੋਈ ਇੱਧਰ ਨੂੰ ਪਾਣੀ 'ਚ ਇੱਧਰ, ਤੇ ਜਾ ਕੇ ਰੋਣ ਡਿਆ ਪਿਆ ਬਾਹਰ ਉੱਥੇ। ਕਹਿੰਦਾ ਭਾਜੀ ਖਤਮ ਹੋ ਗਿਆ ਸਭ ਕੁਝ। ਇੰਨੇ ਬੁਰੇ ਹਾਲਾਤ ਨੇ, ਸਾਨੂੰ ਇਹ ਆ ਵੀ ਹੁਣ ਇੱਥੇ ਬਿਮਾਰੀ ਨਾ ਫੈਲੇ, ਅੰਦਰ ਸਮੈਲ ਕਿੰਨੀ ਆ ਰਹੀ ਹੈ ਤੁਸੀਂ ਵੇਖਿਆ ਹੀ ਕਰਕੇ ਸਾਰਾ। ਤੇ ਹੁਣ ਉਸੇ ਕੰਮ ਨੂੰ ਲੱਗੇ ਹੋਏ ਆ, ਲੇਬਰ ਆ, ਲੇਬਰ ਨਹੀਂ ਮਿਲਦੀ, 35-40 ਬੰਦੇ ਕੰਮ ਕਰਨ ਡੇ ਆ, ਲੇਬਰ ਦਾ ਕੰਮ ਕਰਨਾ ਔਖਾ ਅੰਦਰ। ਟਰੈਕਟਰ ਲਾ ਕੇ ਪਾਣੀ ਬਾਹਰ ਕੱਢ ਕੇ ਉਦੋਂ ਦੇ ਹੀ ਕੰਮ ਕਰਨ ਡੇ ਅਸੀਂ ਵੀ ਜਿਹੜਾ ਇਹ ਕਣਕ ਆ ਇਹ ਡੈਮੇਜ ਕਰਕੇ ਤੇ ਇਲਾਕੇ ਦਾ ਨੁਕਸਾਨ ਨਾ ਹੋਵੇ ਤੇ ਜਿਹੜਾ ਸਾਡੇ ਇੱਥੇ ਲੇਬਰ ਨੇ ਕੰਮ ਕਰਨਾ ਇਹਦਾ ਨੁਕਸਾਨ ਨਾ ਹੋਵੇ, ਕਿਉਂਕਿ ਸਮੈਲ ਹੀ ਇੰਨੀ ਜ਼ਿਆਦਾ ਆ ਤੇ ਔਰ ਡੈਮੇਜ ਇੰਨਾ ਵਾ, ਹੀਟ ਇੰਨੀ ਆ, ਤੂੰ ਦੇਖਿਆ ਅੰਦਰ ਖਲੋਤਾ ਨਹੀਂ ਜਾ ਰਿਹਾ, ਇੰਨੀ ਜ਼ਿਆਦਾ ਹੀਟ ਆ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਅਜਨਾਲੇ ਇਲਾਕੇ ਦੇ ਵਿੱਚ ਰਾਵੀ ਦੇ ਪਾਣੀ ਨੇ ਭਾਰੀ ਨੁਕਸਾਨ ਪਹੁੰਚਾਇਆ ਫਸਲਾਂ ਨੂੰ ਤੇ ਘਰਾਂ ਨੂੰ, ਉਹਦੇ ਨਾਲ ਹੀ ਜਿਹੜੇ ਵਪਾਰ ਨੇ ਉਹ ਵੀ ਬਿਲਕੁਲ ਠੱਪ ਕਰ ਦਿੱਤੇ ਆ। ਪਾਣੀ ਜਦੋਂ ਆਇਆ ਸੀਗਾ ਉਹ ਸਭ ਨੇ ਦਿਖਾਇਆ, ਪਰ ਜਦੋਂ ਹੁਣ ਪਾਣੀ ਚਲਾ ਗਿਆ ਤਾਂ ਉਸਨੇ ਕੀ ਕੀ ਤਬਾਹੀ ਕੀਤੀ ਹੈ ਤੁਹਾਨੂੰ ਉਹ ਦਿਖਾਉਂਦੇ ਆ। ਇੱਥੇ ਇੱਕ ਸਟੋਰ ਹੈ ਕਣਕ ਦਾ, ਜਿੱਥੇ ਕਣਕ ਦੇ ਬੀਜ ਤਿਆਰ ਹੋਣੇ ਸੀਗੇ। ਆਸੇ-ਪਾਸੇ ਦੇ ਸਾਰੇ ਇਲਾਕੇ ਦੇ ਵਿੱਚ ਜਿਹੜੀ ਕਣਕ ਬੀਜੀ ਜਾਣੀ ਸੀਗੀ ਇੱਥੋਂ ਉਹ ਬੀਜ ਜਾਣਾ ਸੀਗਾ, ਪਰ ਇਸ ਸਟੋਰ ਦੇ ਵਿੱਚ ਪਾਣੀ ਆ ਜਾਂਦਾ ਤੇ ਸਾਰੇ ਦਾ ਸਾਰਾ ਕਣਕ ਦਾ ਬੀਜ ਜੋ ਤਿਆਰ ਹੋ ਰਿਹਾ ਉਹ ਤੇ ਨਾਲ ਹੀ ਜਿਹੜੇ ਕਣਕ ਦੇ ਦਾਣੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਢੇਰ ਲਗਾਏ ਜਾ ਰਹੇ ਹੈ। ਜੇਸੀਬੀ ਲਗਾਤਾਰ ਕੰਮ ਕਰ ਰਹੀ ਹੈ, ਅੰਦਰ ਵੀ ਤੁਹਾਨੂੰ ਦਿਖਾਵਾਂਗੇ ਤਸਵੀਰਾਂ। ਤਾਂ ਗੁਰਸ਼ਰਨਜੀਤ ਸਿੰਘ ਜਿਨ੍ਹਾਂ ਦਾ ਸਟੋਰ ਹੈ ਸਾਡੇ ਨਾਲ ਨੇ। ਬਾਈ ਜੀ, ਕਦੋਂ ਪਾਣੀ ਆਉਂਦਾ ਤੇ ਕਦੋਂ ਤੁਹਾਨੂੰ ਪਤਾ ਲੱਗਦਾ ਕਿ ਸਟੋਰ ਦੇ ਵਿੱਚ ਪਾਣੀ ਦਾਖਲ ਹੋ ਚੁੱਕਿਆ?
ਇਹ ਸੈਚਰਡੇ ਨੂੰ ਲਾਸਟ ਸੈਚਰਡੇ ਪਾਣੀ ਆਇਆ ਸਾਡੇ ਇੱਥੇ ਜਦੋਂ, ਤੇ ਉਹ ਤੋਂ ਪਹਿਲਾਂ ਅਸੀਂ ਤਿਆਰੀ ਕੀਤੀ, ਸਰਕਾਰ ਅਨਾਉਂਸਮੈਂਟ ਕੀਤੀ ਸੀ ਵੀ ਤੁਸੀਂ ਆਪੋ ਆਪਣਾ ਸੰਭਾਲ ਕਰੋ ਕਰਕੇ।
ਜੀ, ਜੀ,
ਅਸੀਂ ਜੇਸੀਬੀ ਮਸ਼ੀਨ ਲਾ ਕੇ ਆਪਣੇ ਜੋ ਵੀ ਮਿੱਟੀ ਵਗੈਰਾ ਗੇਟ ਗਾੜੀ ਪਾਈ, ਸਾਰੇ ਬੰਦ ਬੁੰਦ ਕੀਤਾ ਰਸਤਾ, ਜੋ ਕਰ ਸਕਦੇ ਜੋ ਪੋਸੀਬਲ ਹੈਗਾ ਸੀ, ਬਟ ਉਹਦੇ ਨਾਲ ਕੋਈ ਜ਼ਿਆਦਾ ਬੈਨੀਫਿਟ ਨਹੀਂ ਮਿਲਿਆ।
ਜੀ,
ਪਾਣੀ ਆਪਣੇ ਤਰੀਕੇ ਨਾਲ ਅੰਦਰ ਆ ਗਿਆ। ਅੰਦਰ ਆਉਣ ਤੋਂ ਬਾਅਦ ਫਿਰ 2.5-3 ਫੁੱਟ ਦੇ ਲਾਗੇ ਬੰਨੇ ਅੰਦਰ ਪਾਣੀ ਪੂਰਾ ਘੁੰਮ ਗਿਆ ਕਰਕੇ ਸਾਰੇ ਇੱਥੇ।
ਠੀਕ ਹੈ ਜੀ।
ਹਾਂਜੀ
ਉਹ ਫਿਰ ਪਾਣੀ ਜਦੋਂ ਅੰਦਰ ਵੜ ਗਿਆ, ਜਿਹੜਾ ਹੁਣ ਥੱਲੇ ਕਣਕ ਪਈ ਆ ਉਹ ਤੇ ਬਿਲਕੁਲ ਉਹਦੀ ਨਸ਼ਟ ਹੋ ਗਈ ਹੋਣੀ ਹੈ।
ਹਾਂਜੀ, ਉਹ 'ਤੇ ਤੁਸੀਂ ਦੇਖਿਆ ਹੀ ਹੈ ਜੋ ਹਾਲਾਤ ਬਣੇ ਪਏ ਆ।
ਉਹ ਦਿਖਾ ਦਈਏ ਆਪਾਂ ਨਾਲ ਫਿਰ ਤਾਂ ਜੀ।
ਹਾਂਜੀ ਹਾਂ, ਚਲੋ ਤੁਰੇ ਚੱਲਦੇ ਹਾਂ। ਉਹ ਤੁਸੀਂ ਦੇਖਿਆ ਜੋ ਹਾਲਾਤ ਆ, ਇੰਨੇ ਬੁਰੇ ਹਾਲਾਤ ਨੇ, ਸਾਨੂੰ ਇਹ ਆ ਵੀ ਹੁਣ ਇੱਥੇ ਬਿਮਾਰੀ ਨਾ ਫੈਲੇ, ਅੰਦਰ ਸਮੈਲ ਕਿੰਨੀ ਆ ਰਹੀ ਹੈ ਤੁਸੀਂ ਵੇਖਿਆ ਹੀ ਕਰਕੇ ਸਾਰਾ।
ਬਿਲਕੁਲ
ਤੇ ਹੁਣ ਉਸੇ ਕੰਮ ਨੂੰ ਲੱਗੇ ਹੋਏ ਆ, ਲੇਬਰ ਆ, ਲੇਬਰ ਨਹੀਂ ਮਿਲਦੀ, 35-40 ਬੰਦੇ ਕੰਮ ਕਰਨ ਡੇ ਆ, ਲੇਬਰ ਦਾ ਕੰਮ ਕਰਨਾ ਔਖਾ ਅੰਦਰ।
ਬਟ ਇਹਨਾਂ ਹਾਲਾਤਾਂ 'ਚ ਵੀ ਅਸੀਂ ਲੱਗੇ ਹੋਏ ਆ ਕੁਛ ਨਾ ਕੁਛ ਜੋ ਬਚਦਾ ਵਾ ਉਹਨੂੰ ਬਚਾ ਲਈਏ। ਬਟ ਨੰਬਰ 2 ਜਿਹੜਾ ਬਿਮਾਰੀ ਬਮੂਰੀ ਦਾ ਹੈਗਾ ਵਾ, ਖਰਾਬ ਕਣਕ ਜਿਹੜੀ ਆ ਉਹਨੂੰ ਕੱਢ ਕੇ ਬਾਹਰ ਤੇ ਉਹਨੂੰ ਬਾਹਰ ਸੁੱਟਦੀ ਹੈ, ਕਿਉਂਕਿ ਹੋਰ ਜ਼ਿਆਦਾ ਇਲਾਕੇ ਦਾ ਡੈਮੇਜ ਨਾ ਹੋਵੇ ਆਲੇ ਦੁਆਲੇ ਦਾ ਕੋਈ।
ਜੀ। ਮਤਲਬ ਜਿਹੜੀ ਇਹ ਕਣਕ ਹੈ ਬਾਈ ਜੀ, ਇਹ ਕਾਹਦੇ ਲਈ ਜਿਹੜੀ ਵਰਤੋਂ ਕਰੀ ਜਾਣੀ ਸੀਗੀ? ਕਿੰਨੀ ਕਣਕ ਮੌਜੂਦ ਸੀ ਇਹ ਸਟੋਰ ਦੇ ਵਿੱਚ?
ਤੇ ਸਾਡੇ ਇੱਥੇ 32,000 ਬੈਗ ਸੀ, 32,000 ਬੈਗ ਹੀ, ਹਾਂਜੀ।
32,000 ਬੈਗ,
ਉਹ 'ਚੋਂ 32,000 ਚੋਂ ਨੀਅਰ ਅਬਾਊਟ ਜੋ ਸਾਨੂੰ ਐਸਟੀਮੇਟ ਲਾਇਆ ਵਾ 10,000 ਬੈਗ ਖਰਾਬ ਹੋ ਗਿਆ, 10,000 ਬੈਗ ਖਰਾਬ ਹੋ ਗਿਆ ਵਾ ਜੋ ਸਾਨੂੰ ਆਈਡੀਆ ਵਾ।
10,000 ਖਰਾਬ ਹੋ ਗਿਆ। ਹੂੰ
ਬਾਕੀ ਹੁਣ ਕੰਮ ਚੱਲਣ ਡਿਆ, ਲੇਬਰ ਲੱਗੀ ਆ, ਜਦੋਂ ਪੂਰਾ ਪੂਰਾ ਨਿਕਲੇਗਾ ਬਾਹਰ ਫੇਰ ਕਲੀਅਰ ਹੋਏਗਾ ਵੀ 10 ਹੋਇਆ ਵਾ, 11 ਹੋਇਆ ਵਾ, ਮਤਲਬ 9 ਹੋਇਆ ਵਾ, ਕੀ ਆ।
ਹੂੰ
ਪਰ ਜੋ ਅਸੀਂ ਇਸ ਟਾਈਮ ਐਸਟੀਮੇਟ ਲਾਇਆ ਵਾ ਸਾਡੇ ਹਿਸਾਬ ਨਾਲ 10,000 ਬੈਗ ਖਰਾਬ ਹੋ ਗਿਆ ਵਾ।
ਖਰਾਬ ਹੋ ਗਿਆ। ਇਹ ਜਿਹੜੀ ਆਪਾਂ ਵਰਤੋਂ ਕਰਨੀ ਸੀ, ਤੁਸੀਂ ਇੱਥੋਂ ਬੀਜ ਤਿਆਰ ਕਰ ਰਹੇ ਸੀ ਇਹਦਾ?
ਹਾਂਜੀ, ਸਾਡੀ ਜਿਹੜੀ ਫਰਮ ਆ ਨਾ ਜੀ, ਇਹ ਫਾਊਂਡੇਸ਼ਨ ਐਂਡ ਸਰਟੀਫਾਈਡ ਬੀਜ ਤਿਆਰ ਕਰਦੀ ਆ।
ਜੀ ਜੀ
ਜੋ ਸਰਕਾਰ ਦੇ ਰੂਲ ਐਂਡ ਰੈਗੂਲੇਸ਼ਨ ਹੈਗੇ ਉਹਦੇ ਅਕੋਰਡਿੰਗ ਚੱਲਦੇ ਅਸੀਂ। ਸਰਕਾਰ ਹੀ ਬੀਜ ਨੂੰ ਸਰਟੀਫਾਈਡ ਕਰਦੀ ਆ ਅਤੇ ਉਹਦੇ ਅਕੋਰਡਿੰਗ ਚੱਲਦੇ ਆ, ਉਹਦੇ ਹਿਸਾਬ ਨਾਲ ਹੀ ਤਿਆਰ ਹੁੰਦਾ ਕਰਕੇ ਸਾਰਾ।
ਜੀ।
ਹੁਣ ਸਾਡੇ ਕੋਲ ਜਿਹੜਾ ਜਿੰਨਾ ਮਟੀਰੀਅਲ ਪਿਆ ਸੀ ਸਰਟੀਫਾਈਡ ਐਂਡ ਫਾਊਂਡੇਸ਼ਨ ਸੀਡ ਪਿਆ ਸੀ ਸਾਰਾ।
ਠੀਕ ਹੈ।
ਹੁਣ ਇਹਦੀ ਸਾਰਾ ਹੀ ਇੱਥੇ ਖਰਚਾ ਆ ਚੁੱਕਾ ਸੀ, ਪ੍ਰੋਸੈਸਿੰਗ ਹੋ ਗਈ ਸੀ ਸਾਰੀ, ਸੈਂਪਲਿੰਗ ਹੋ ਗਈ ਸਾਰੀ ਇਹਦੀ। ਸਿਰਫ ਇਹਦਾ ਹੁਣ ਇਹ ਤੋਂ ਪੈਕਿੰਗ ਕਰਨੀ ਸੀ ਅਸੀਂ ਅਤੇ ਅਕਤੂਬਰ 'ਚ ਸਪਲਾਈ ਹੋ ਜਾਣੀ ਸੀ ਇਹਦੀ ਅਤੇ ਕਿਸਾਨ ਨੇ ਉਹਨੂੰ ਆਪਣਾ ਸੀਡ ਨੂੰ ਬੀਜ ਜਾਣਾ ਪੈਲੀ ਜਾ ਕੇ।
ਠੀਕ ਹੈ,
ਬਟ ਚਲੋ ਹੁਣ ਪਰਮਾਤਮਾ ਦੇ ਜੋ ਪਹਿਲੋਂ ਹੀ ਆਹ ਹਾਲਾਤ ਬਣ ਗਏ ਕਰਕੇ ਤੁਸੀਂ ਦੇਖਿਆ ਹੀ ਆ, ਅਤੇ ਬਹੁਤ ਜ਼ਿਆਦਾ ਡੈਮੇਜ ਕੀਤਾ ਇਸ ਚੀਜ਼ ਨੇ ਸਾਡੇ ਇੱਥੇ।
ਬਿਲਕੁਲ। ਅੱਛਾ, ਜਿਹੜਾ ਤੁਸੀਂ ਕਹਿੰਦੇ ਹੋ ਕਿ ਬੀਜ ਤਿਆਰ ਕਰਕੇ ਪੈਕਟਾਂ 'ਚ ਪੈਕ ਕਰਨਾ ਸੀਗਾ, ਮਤਲਬ ਕਿੰਨਾ ਖਰਚਾ ਤੁਹਾਡਾ ਹੁਣ ਤੱਕ ਆ ਚੁੱਕਾ ਸੀਗਾ ਸਾਰੇ ਕਾਸੇ 'ਤੇ?
ਤੇ ਸਾਡੇ ਹੁਣ ਸਾਨੂੰ ਜਿਵੇਂ ਕਣਕ ਅਸੀਂ ਪਰਚੇਜ ਕੀਤੀ 25 ਰੁਪਏ ਫਾਰਮਰ ਤੋਂ, ਅਤੇ ਸਾਡਾ ਹੁਣ 5 ਰੁਪਏ ਖਰਚਾ ਅਤੇ 30 ਰੁਪਏ ਸਾਨੂੰ ਇਹਦੀ ਕੋਸਟ ਪੈਣ ਦੀ ਪਰ ਕੇਜੀ ਇਸ ਟਾਈਮ।
ਜੀ। ਹੂੰ ਠੀਕ ਹੈ।
30 ਰੁਪਏ ਤੁਸੀਂ ਲਾ ਲਓ ਵੀ 30 ਰੁਪਏ ਦੇ ਹਿਸਾਬ ਨਾਲ ਉਹ ਕਿੱਥੇ ਪਹੁੰਚਿਆ ਕੰਮ ਅਤੇ ਕਿੰਨਾ ਉਹ ਡੈਮੇਜ ਹੋ ਗਿਆ ਕਰਕੇ।
ਹੂੰ
ਘੱਟੋ ਘੱਟ ਵੀ 1.5 ਪੌਣੇ 2 ਕਰੋੜ ਦਾ ਸਾਡਾ ਇੱਦਾਂ ਹੀ ਡੈਮੇਜ ਹੋ ਗਿਆ ਵਾ। ਬਾਕੀ ਤਰਪਾਲਾਂ ਸੀ ਸਾਡੀਆਂ 10-12 ਫੂਮੀਗੇਸ਼ਨ ਕਰਨ ਵਾਲੀਆਂ, ਆਹ ਦੇਖੀਆਂ ਤੁਸੀਂ ਪਈਆਂ ਜਿਹੜੀਆਂ ਫੂਮੀਗੇਸ਼ਨ ਕਰਦੇ ਸੁਸਰੀ ਨਾ ਪਵੇ, ਉਹ ਸਾਰੀਆਂ ਉਹ ਤਰਪਾਲਾਂ ਵੀ ਸਾਰੀਆਂ ਡੈਮੇਜ ਹੋ ਗਈਆਂ।
ਜੀ ਜੀ। ਹੂੰ
ਫਿਰ ਇਹ ਬੋਰੀਆਂ ਬੈਗਜ਼ ਨੇ ਬੋਰੀਆਂ ਵਾਲੇ, ਇਹ 10,000 11,000 ਬੈਗ ਡੈਮੇਜ ਹੋ ਗਿਆ, ਉਹ ਇੱਕ ਵੱਖਰਾ ਹੈਗਾ ਵਾ।
ਜੀ।
ਮਸ਼ੀਨਰੀ ਤੁਸੀਂ ਦੇਖੀ ਆ, ਮਸ਼ੀਨਰੀ 'ਚ ਪਾਣੀ ਪੈ ਗਿਆ ਸਾਰਾ ਉੱਧਰ, ਉਹ ਖਰਾਬ ਹੋ ਗਈ। ਜਨਰੇਟਰ ਪਿਆ ਸੀ, ਉਹ 'ਚ ਵੜ ਗਿਆ ਪਾਣੀ, ਉਹ ਖਰਾਬ ਹੋ ਗਿਆ।
ਉਹ 'ਚ ਪਾਣੀ ਵੜ ਗਿਆ।
ਮਤਲਬ ਬਹੁਤ ਤਕੜਾ ਲੋਸ ਹੈ ਕਰਕੇ, ਬਹੁਤ ਜ਼ਿਆਦਾ ਡੈਮੇਜ ਹੋਇਆ ਸਾਡੇ ਇੱਥੇ।
ਮਤਲਬ ਇੱਕਦਮ, ਮਤਲਬ ਕਿੰਨੇ ਕੁ ਮਿੰਟਾਂ ਦੇ ਵਿੱਚ ਪਾਣੀ ਜਿਹੜਾ ਦਾਖਲ ਹੋ ਗਿਆ ਇੱਧਰਲੇ ਪਾਸੋਂ ਆ ਕੇ?
ਤੇ ਸਾਡੇ ਤੇ ਇੱਥੇ ਪਾਣੀ ਬਹੁਤ ਸਪੀਡ ਨਾਲ ਵਧਿਆ। ਐਕਚੁਅਲੀ ਉਹਦਾ ਮੇਨ ਕਾਰਨ ਇਹ ਸੀ ਵੀ ਰਸਤੇ 'ਚ ਰੋਕਾਂ ਬਹੁਤ ਬਣੀਆਂ ਵਾ, ਰੋਕਾਂ ਕਰਕੇ ਸੜਕਾਂ ਬਹੁਤ ਉੱਚੀਆਂ ਬਣ ਗਈਆਂ।
ਹੂੰ ਜੀ।
ਸੜਕਾਂ ਉੱਚੀਆਂ ਬਣਨਾ, ਜਦੋਂ ਪਹਿਲੋਂ ਪਾਣੀ ਰੁਕਿਆ ਰਹਿੰਦਾ ਵਾ, ਰੁਕਿਆ ਰਹਿੰਦਾ, ਰੁਕਿਆ ਰਹਿੰਦਾ, ਜਦੋਂ ਇੱਕਦਮ ਸੜਕ ਟੁੱਟਦੀ ਆ ਤਾਂ ਫਿਰ ਇੱਕਦਮ ਹੀ ਫਲੱਡ ਬਹੁਤ ਤੇਜ਼ੀ ਨਾਲ ਵੱਧਦਾ ਵਾ।
ਹੂੰ
ਸਾਡੇ ਇੱਥੇ ਪਾਣੀ ਤੇ ਤਾਂ ਤੁਸੀਂ ਲਾ ਲਓ ਵੀ 2 ਘੰਟੇ 'ਚ ਪਾਣੀ ਇੱਥੇ ਇੰਨਾ ਪਾਣੀ ਹੋ ਗਿਆ ਸੀ, ਤਿੰਨ ਤਿੰਨ 2 ਘੰਟੇ 'ਚ ਇੰਨੀ ਸਪੀਡ ਨਾਲ ਪਾਣੀ ਵਧਿਆ।
2 ਘੰਟਿਆਂ ਵਿੱਚ, ਮਤਲਬ 2 ਘੰਟਿਆਂ 'ਚ ਪਾਣੀ 2 ਕਰੋੜ ਦਾ ਨੁਕਸਾਨ ਕਰ ਗਿਆ।
ਹਾਂਜੀ ਹਾਂਜੀ, ਬਿਲਕੁਲ। ਉਹਦਾ ਮੇਨ ਇਹ ਕਾਰਨ ਹੈ ਵੀ ਜਿਹੜੀ ਅਗਲੇ ਬੰਨੇ ਸੜਕ ਆ ਉਹ ਬਹੁਤ ਉੱਚੀ ਕਰ ਛੱਡੀ ਹੈ ਪ੍ਰਸ਼ਾਸਨ ਨੇ।
ਜੀ।
ਨਿਕਾਸੀ ਪਾਣੀ ਦਾ ਅੱਗੇ ਹੈ ਨਹੀਂ, ਪਾਣੀ ਨਿਕਲ ਨਹੀਂ ਹੋਇਆ।
ਨਿਕਲਣ ਨੂੰ ਹੈ ਨਹੀਂ ਪਾਣੀ ਰਸਤਾ।
ਪਾਣੀ ਅਗਲੇ ਬੰਨੇ ਡੰਪ ਹੋ ਗਿਆ, ਡੰਪ ਹੋਣ ਤੋਂ ਬਾਅਦ ਪਾਣੀ ਉੱਪਰ ਚੜ੍ਹਿਆ, ਉੱਪਰ ਚੜ੍ਹ ਕੇ ਬਾਅਦ 'ਚ ਫਿਰ ਸੜਕ ਟੁੱਟੀ ਆ ਤੇ ਫਿਰ ਪਾਣੀ ਨਿਕਲਿਆ ਕਰਕੇ। ਸੜਕ ਨਾ ਟੁੱਟਣ ਕਰਕੇ ਸਾਡਾ ਇੱਥੇ ਸਾਰਾ ਲੋਸ ਹੋਇਆ, ਉਹਦੇ ਕਰਕੇ ਪਾਣੀ ਅੰਦਰ ਵੜ ਗਿਆ ਔਰ ਪਾਣੀ ਵੜਨਾ ਤੁਸੀਂ ਦੇਖਿਆ ਹੀ ਹੈ, ਜੋ ਹਾਲਾਤ ਹੈ ਤੁਹਾਡੇ ਸਾਹਮਣੇ ਆ।
ਇਹ ਜਿੱਦਾਂ ਅੱਜ ਦੇ ਜਿਹੜੇ ਥੱਲੇ ਗੱਟੇ ਪਏ ਆਪਾਂ ਦੇਖ ਰਹੇ ਹਾਂ, ਇਹ ਗੱਟਿਆਂ ਦੇ ਵਿੱਚ ਤੇ ਪਾਣੀ ਵੜਿਆ ਹੋਇਆ ਕਿਉਂਕਿ ਇਹ ਤਾਂ ਖਰਾਬ ਹੋ ਚੁੱਕੇ ਬਿਲਕੁਲ।
ਹਾਂਜੀ, ਤੇ ਭਾਜੀ ਸਾਰੇ ਆ ਤੁਸੀਂ ਵੇਖੋ ਮਿੱਟੀ ਹੋ ਗਿਆ ਸਮਾਨ ਨਾ, ਇਹ ਵੇਖੋ ਹੁਣ ਸਾਰਾ ਜਿਹੜਾ ਵਾ ਸਾਰਾ ਮਿੱਟੀ ਹੋ ਗਿਆ ਇਹ।
ਹੂੰ
ਮਤਲਬ ਇਹ ਤਾਂ ਹੁਣ ਇਹਨੂੰ ਸੰਭਾਲਣ ਦੇ ਆ ਵੀ, ਕਿਉਂਕਿ ਜੇ ਨਹੀਂ ਕਰਾਂਗੇ ਤਾਂ ਅੰਦਰ ਸਾਡੇ ਖਲੋਤਾ ਨਹੀਂ ਜਾਣਾ। ਜਿਹੜਾ ਥੋੜ੍ਹਾ ਬਹੁਤਾ ਸਮਾਨ ਬਚਿਆ ਪਿਆ ਵਾ ਉਹ ਵੀ ਸਾਡਾ ਖਰਾਬ ਹੋ ਜਾਣਾ ਕਰਕੇ ਜੇ ਅਸੀਂ ਇਹ ਨਹੀਂ ਕਰਦੇ।
ਜੀ, ਉਹ ਵੀ ਖਰਾਬ ਹੋ ਸਕਦਾ।
ਤੇ ਅਸੀਂ ਤਾਂ ਮਜਬੂਰੀ ਦੀ ਹਾਲਾਤ 'ਚ ਹੁਣ ਲੇਬਰ ਨੂੰ ਐਕਸਟਰਾ ਕਰਕੇ ਇਹਨੂੰ ਲੱਗੇ ਆ ਵੀ ਕੁਛ ਨਾ ਕੁਛ ਇਹਨੂੰ ਸੰਭਾਲ ਲਈਏ ਜਾਂ ਕਰ ਲਈਏ ਕਰਕੇ ਉਹਨੂੰ, ਉਹੀ ਚੀਜ਼ ਲੱਗੇ ਹੋਏ ਕਰਕੇ ਬਸ।
ਮਤਲਬ ਉਹ ਖਰਚਾ ਤਾਂ ਪੈ ਗਿਆ, ਹੁਣ ਦੁਬਾਰੇ ਖਰਚਾ ਫੇਰ ਪੈ ਰਿਹਾ।
ਹਾਂਜੀ ਬਿਲਕੁਲ ਜੀ ਬਿਲਕੁਲ, ਤੁਸੀਂ ਦੇਖਦੇ ਹੀ ਹੋ ਹੁਣ ਖਰਚਾ ਉਹ ਤਾਂ ਹੈਗਾ ਹੀ ਆ। ਹੁਣ ਇਹ ਜਿਹੜਾ ਲੱਗੇ ਆ ਵੱਖਰਾ ਖਰਚਾ ਸਾਨੂੰ ਲੱਗੇ ਨੂੰ 10 ਦਿਨ ਹੋ ਗਏ ਅੱਜ, ਹੁਣ ਲਗਾਤਾਰ ਕੰਮ ਕਰਨ ਰਹੇ ਆ।
ਹੂੰ
ਜੇਸੀਬੀ ਮਸ਼ੀਨ ਲੱਗੀ ਆ, ਉਹਦੀ ਦਿਹਾੜੀ ਪੈਣ ਡਈ ਪੂਰੀ ਨਾਲ ਕਰਕੇ, ਬੰਦੇ ਲੇਬਰ ਕੰਮ ਕਰਨ ਲਈ, ਇਹਨਾਂ ਦਾ ਕੰਮ ਚੱਲਣ ਡਿਆ ਵਾ, ਸਭ ਕੁਛ ਹੀ ਮਤਲਬ ਨਾਲ ਦੀ ਨਾਲ ਹੀ ਜੋ ਕੁਛ ਹੈਗਾ ਉਹ ਤਾਂ ਹੋ ਗਿਆ। ਬਟ ਆਹ ਹੁਣ ਐਕਸਟਰਾ ਸਾਨੂੰ ਜਿਹੜਾ ਕਰਨਾ ਪੈਣ ਡਿਆ ਵਾ, ਸਾਰੇ ਬੈਗ ਡੈਮੇਜ ਹੋ ਗਏ ਆ, ਤਰਪਾਲਾਂ ਡੈਮੇਜ ਹੋ ਗਈਆਂ, ਮਸ਼ੀਨਰੀ ਡੈਮੇਜ ਹੋ ਗਈ, ਮਤਲਬ ਰੀਸੈਟ ਕਰਨ ਵਾਲਾ ਸਾਰਾ ਕੰਮ ਹੋ ਗਿਆ ਵਾ, ਨਵੇਂ ਸਿਰੋਂ ਕੰਮ ਕਰਨਾ।
ਦੁਬਾਰੇ ਨਵੇਂ ਸਿਰੋਂ ਕਰਨ ਵਾਲਾ ਹੋ ਗਿਆ।
ਹਾਂਜੀ ਹਾਂਜੀ ਹਾਂ ਸਭ,
ਮਤਲਬ ਜਿੰਨਾ ਹੁਣ ਤੱਕ ਖਰਚਾ ਕਰੀ ਬੈਠੇ ਸੀਗੇ ਉਹ ਸਾਰਾ ਮਿੱਟੀ ਹੋ ਗਿਆ, ਹੁਣ ਦੁਬਾਰੇ ਕਰਨਾ ਪੈ ਰਿਹਾ।
ਹਾਂ ਮਤਲਬ ਬਿਲਕੁਲ ਤੁਸੀਂ ਦੇਖਿਆ ਹੀ ਸਾਰਾ ਸਭ ਪ੍ਰੋਸੈਸ ਜਿਹੜਾ ਵਾ। ਥੱਲੇ ਕਰੇਟ ਨੇ ਜੇ ਲੱਗੇ ਹੋਏ, ਕਰੇਟ ਖਰਾਬ ਹੋ ਗਏ ਥੱਲੇ ਪਾਣੀ ਕਰਕੇ ਸਾਰਾ।
ਜੀ
ਮਤਲਬ ਜੋ ਵੀ ਸੈਟਅਪ ਪੂਰਾ ਬਣਿਆ ਸੀ, ਉਹ ਨਵੇਂ ਕਰੇਟ ਮੰਗਾਏ, ਹੋਰ ਨਵੇਂ ਕਰੇਟ ਮੰਗਾ ਕੇ ਬਾਰਦਾਨਾ ਤਾਂ ਚਲੋ ਨਹੀਂ ਲੋੜ ਪਈ ਕਿਉਂਕਿ ਇਹ ਮਾਲ ਹੀ ਖਰਾਬ ਹੋ ਗਿਆ। ਬਾਰਦਾਨਾ ਜਦੋਂ ਬਾਅਦ 'ਚ ਪੈਕ ਕਰਾਂਗੇ ਫਿਰ ਮੰਗਾਵਾਂਗੇ ਕਰਕੇ।
ਜੀ।
ਬਾਰਦਾਨਾ ਖਰਾਬ ਹੋ ਗਿਆ ਸਾਰਾ, ਤਰਪਾਲਾਂ ਜਿਹੜੀਆਂ ਫੁਮਿਗੇਸ਼ਨ ਕਰਨ ਨੂੰ ਸੀ 10-12 ਪੀਸ, ਉਹ ਸਾਰੇ ਡੈਮੇਜ ਹੋ ਗਏ ਪੂਰੇ। ਇਹ ਕਰਕੇ ਮਤਲਬ ਡੈਮੇਜ ਤਾਂ ਬਹੁਤ ਵੱਡਾ ਵਾ ਬਟ
ਅੱਛਾ, ਇਹਦੇ ਨਾਲ ਹੀ ਜਿਵੇਂ ਮੰਨ ਲਓ ਹੁਣ ਕਣਕ ਕਿਸਾਨਾਂ ਨੇ ਬੀਜਣੀ ਸੀਗੀ, ਉਹਨਾਂ ਨੂੰ ਵੀ ਭਾਰੀ ਨੁਕਸਾਨ ਹੋਊਗਾ ਕਿਉਂਕਿ ਜਦੋਂ ਬੀਜ ਗਿਆ ਹੀ ਨਾ ਅੱਗੇ ਤੇ ਉਹ ਛੋਟ ਹੋਊਗੀ ਉਹਦੀ ਵੀ।
ਹਾਂਜੀ ਦੇਖੋ ਜੀ, ਮਤਲਬ ਸਰਕਾਰ ਸੁਧਰੇ ਬੀਜ ਦਿੰਦੀ ਆ ਫਾਰਮਰ ਨੂੰ ਵੀ ਉਹਦਾ ਝਾੜ ਵਧੇ।
ਜੀ
ਅਤੇ ਵੇਖੋ ਹੁਣ ਇਹ ਜਿਹੜਾ ਇੰਨਾ ਮਟੀਰੀਅਲ ਪਿਆ ਸੀ, ਹਜ਼ਾਰਾਂ ਕਿੱਲਿਆਂ 'ਚ ਜਾਣਾ ਸੀ ਕਰਕੇ ਇਹਨੇ, ਅਤੇ ਫਾਰਮਰ ਨੂੰ ਵੀ ਉਹ ਚੀਜ਼ ਦਾ ਲੋਸ ਹੈਗਾ ਹੀ ਕਰਕੇ ਨਾ।
ਜੀ
ਜੇ ਸਰਟੀਫਾਈਡ ਬੀਜ ਨਹੀਂ ਮਿਲਣਗੇ, ਸੁਧਰੇ ਬੀਜ ਨਹੀਂ ਮਿਲਣਗੇ, ਤਾਂ ਉਹ ਫਿਰ ਉਹ ਤੁਹਾਨੂੰ ਪਤਾ ਹੀ ਉਹਦੇ ਜੀੜ ਦੇ ਝਾੜ 'ਤੇ ਵੀ ਅਸਰ ਪੈਂਦਾ ਉਸ ਚੀਜ਼ ਦਾ ਮੁੜ ਕੇ। ਅਤੇ ਉਹ ਤਾਂ ਹਰ ਜਗ੍ਹਾ ਡੈਮੇਜ ਹੈਗਾ ਵਾ। ਬਟ ਵੇਖੋ ਹੁਣ ਕੋਈ ਜ਼ੋਰ ਨਹੀਂ, ਕੀ ਕਰ ਸਕਦੇ ਹਾਂ ਅਸੀਂ ਤਾਂ ਆਪਣਾ ਜੋ ਕਰ ਸਕਦੇ ਸੀ ਕੋਸ਼ਿਸ਼ ਕੀਤੀ, ਹਰ ਪੱਖੋਂ ਜ਼ੋਰ ਲਾਇਆ, ਬਟ ਨਹੀਂ ਕੁਛ ਕਰ ਪਾਏ।
ਬਿਲਕੁਲ।
ਹੁਣ ਲੱਗੇ ਹੋਏ ਆ ਵੀ ਚਲੋ ਸੰਭਾਲ ਲਈਏ ਜੋ ਕੁਛ ਹੈਗਾ ਇਹਨੂੰ ਸੰਭਾਲ ਲਈਏ।
ਜਦੋਂ ਜਦੋਂ ਬਾਈ ਛੱਡ ਕੇ ਗਏ ਸੀ ਤੇ ਉਸ ਤੋਂ ਬਾਅਦ ਆ ਕੇ ਦੇਖੇ ਹਾਲਾਤ ਦੇਖੇ ਗਏ ਉਦੋਂ ਜਦੋਂ ਇੱਦਾਂ ਸੀਗਾ?
ਨਹੀਂ ਦੇਖੇ ਕਦੇ ਇੱਥੇ ਮੁੰਡਾ ਸਾਡੇ ਨਾਲ ਕੰਮ ਕਰਦਾ ਵਾ ਵਿਚਾਰਾ, ਮਤਲਬ ਸਾਡੇ ਹੁਣ ਪਰਿਵਾਰ ਪਿੰਡ ਦੇ ਚੌਧਰੀ ਮੁੰਡੇ ਕੰਮ ਕਰਦੇ ਆ, 15-20 ਪਰਿਵਾਰ ਨੇ ਜਿਹੜੇ ਸਾਡੇ ਨਾਲ ਜੁੜੇ ਆ, ਉਹ ਸਾਰੇ ਰੋਟੀ ਖਾਣ ਡੇ ਕਰਕੇ ਇੱਥੋਂ, ਅਸੀਂ ਵੀ ਰੋਟੀ ਖਾਣ ਡੇ, ਉਹ ਵੀ ਰੋਟੀ ਖਾਣ ਡੇ ਇੱਥੋਂ।
ਜੀ ਜੀ
ਅਤੇ ਜਦੋਂ ਉਹ ਸਵੇਰੇ ਉੱਠ ਕੇ ਇੱਥੇ ਅੰਦਰ ਆਇਆ ਨਾ ਝਾਤੀ ਮਾਰਨ ਇੱਥੇ, ਮੈਂ ਤਾਂ ਉੱਥੇ ਬੈਠਾ ਸੀ ਬਾਹਰ ਹੀ ਹਟਦੇ ਜਦੋਂ ਹੜ੍ਹ ਆਇਆ, ਇਹ ਅਗਲੇ ਦਿਨ ਦੀ ਗੱਲ ਆ। ਅਤੇ ਉਹ ਸਵੇਰੇ ਉੱਠ ਕੇ ਇੱਥੇ ਆਇਆ ਅਤੇ ਉਹਨੇ ਅੰਦਰ ਵੇਖਿਆ ਬੋਰੀਆਂ ਡਿੱਗੀਆਂ ਕੋਈ ਇੱਧਰ ਨੂੰ ਪਾਣੀ 'ਚ ਇੱਧਰ, ਅਤੇ ਜਾ ਕੇ ਰੋਣ ਡਿਆ ਪਿਆ ਬਾਹਰ ਉੱਥੇ। ਕਹਿੰਦਾ ਭਾਜੀ ਖਤਮ ਹੋ ਗਿਆ ਸਭ ਕੁਝ। ਮੈਂ ਕਿਹਾ ਕੋਈ ਨਹੀਂ, ਚਲੋ ਹੌਸਲਾ ਰੱਖ ਹੁਣ, ਜੋ ਹੁਣ ਉਹਨੂੰ ਆਪਾਂ ਕਰ ਤਾਂ ਕੁਛ ਸਕਦੇ ਨਹੀਂ, ਹੌਸਲਾ ਰੱਖ ਹੁਣ ਤੂੰ, ਹੋਰ ਨਾ ਪੰਗਾ ਪਾਈ ਕੋਈ।
ਜੀ
ਮਤਲਬ ਇੰਨਾ ਉਹਨਾਂ ਨੂੰ ਧੱਕਾ ਲੱਗਾ ਇਸ ਚੀਜ਼ ਦਾ, ਕਿਉਂਕਿ ਉਹਨਾਂ ਨੇ ਇੱਕ ਆਪਣਾ ਘਰ ਸਮਝ ਕੇ ਕੰਮ ਕੀਤਾ ਸੀ ਇੱਥੇ, ਆਪਣਾ ਘਰ ਸਮਝ ਕੇ ਮਿਹਨਤ ਕੀਤੀ ਸੀ, ਕਿੰਨੀ ਮਿਹਨਤ ਨਾਲ ਇਹਨੂੰ ਸੀਡ ਨੂੰ ਤਿਆਰ ਕੀਤਾ ਸੀ।
ਜੀ।
ਹੁਣ ਪੈਕਿੰਗ ਦੇ ਵੇਲੇ ਆ ਕੇ ਆਹ ਚੀਜ਼ ਹੋ ਜਾਣੀ ਕਰਕੇ ਅਤੇ ਬੜਾ ਤਗੜਾ ਸੈੱਟ ਬਹਿ ਗਿਆ। ਬਟ ਕੀ ਕਰ ਸਕਦੇ ਹੁਣ, ਆਪਣਾ ਤਾਂ ਜੋ ਅਸੀਂ ਕਰ ਸਕਦੇ ਹਾਂ ਲੱਗੇ ਲੋਕੇ ਕਰਕੇ ਹੁਣ ਡੇ ਕਰਕੇ ਉਸ ਚੀਜ਼ ਦਾ ਕਰਨ।
ਮਤਲਬ ਐਡਾ ਜਿਹੜਾ ਐਡਾ ਭਾਰੀ ਨੁਕਸਾਨ ਹੈ, ਲੱਗਦਾ ਕਿਤੇ ਜਾ ਕੇ ਰਲੂਗਾ ਨਾਲ ਇੰਨਾ ਹੁਣ?
ਨਹੀਂ ਜੀ, ਕਿੱਥੇ ਰਲਦਾ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਮਾਰਜਨ ਕੀ ਰਹਿ ਗਏ ਮਾਰਕੀਟ 'ਚ। ਹੁਣ ਇੰਨਾ ਕੰਪੀਟੀਸ਼ਨ ਆ, ਇੰਨੇ ਜਾਣੇ ਕੰਮ ਕਰਨ ਦੇ ਆ, ਬਿਲਕੁਲ ਮਾਈਨਰ ਜਿਹਾ ਮਾਰਜਨ ਮਿਲਦਾ ਹਰ ਚੀਜ਼ 'ਚੋਂ, ਤੇ ਇੰਨਾ ਤੇ ਇੰਪੋਸੀਬਲ ਆ ਕਰਕੇ ਉਹ ਲਿਮਟਾਂ।
ਕਿੰਨੇ ਸਾਲ ਲੱਗੇ ਸੀ ਐਡਾ ਸਿਸਟਮ ਬਣਾਉਣ ਨੂੰ ਤੁਹਾਨੂੰ?
ਤੇ ਅਸੀਂ ਤਾਂ ਲੱਗੇ ਆ 2005 ਤੋਂ ਲੱਗੇ ਚੱਲੇ ਆ ਰਿਹਾ ਕੰਮ ਕਰਕੇ, 2005 ਤੋਂ ਲੱਗੇ ਕਰਦੇ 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 ਆਸਤੇ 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 ਉਹਨੂੰ ਅੱਗੇ ਲੈ ਕੇ ਗਏ ਕਰਕੇ ਸਾਰਾ।
20 ਸਾਲ ਹੋ ਗਏ ਆ।
ਤੇ ਉਹ ਮਤਲਬ ਐਡੀ ਜਲਦੀ ਚੀਜ਼ਾਂ ਕਿੱਥੇ ਹੁੰਦੀਆਂ ਕਰਕੇ ਸਾਰੀਆਂ। ਹੁਣ ਬੈਂਕਾਂ ਦੀਆਂ ਲਿਮਟਾਂ ਨੇ, ਕਰਜ਼ਾ ਵਾ, ਲੋਨ ਆ, ਸਾਰਾ ਉਹ ਆ, ਜੇ ਆ ਸਭ ਕੁਝ। ਹੁਣ ਦੇਖੋ ਪਰਮਾਤਮਾ ਕੀ ਕਰਦਾ ਅੱਗੇ ਆਉਣ ਵਾਲੇ ਟਾਈਮ 'ਚ ਕੀ ਹੁੰਦਾ ਵਾ, ਤੇ ਦੇਖਦੇ ਹਾਂ ਕੀ ਬਣਦੀ ਗੱਲ।
ਅੱਛਾ, ਕੋਈ ਸਰਕਾਰ ਦੇ ਵੱਲੋਂ ਤੁਹਾਨੂੰ ਹੈ ਕੋਈ ਸਹਾਇਤਾ ਇਹਦੀ ਜਾਂ ਕੋਈ ਗੱਲਬਾਤ ਤੁਹਾਡੀ ਚੱਲੀ ਕਿਤੇ ਪ੍ਰਸ਼ਾਸਨ ਨਾਲ?
ਹਾਂਜੀ, ਕੱਲ੍ਹ DC ਸਾਹਿਬ ਨਾਲ ਸਾਡੀ ਗੱਲ ਹੋਈ ਸੀ ਕਰਕੇ, ਤੇ ਉਹਨਾਂ ਨੇ ਅੱਜ ਇੱਕ ਟੀਮ ਨੂੰ ਮਾਰਕ ਕੀਤਾ ਵੀ ਤੁਸੀਂ ਜਾ ਕੇ ਉੱਥੇ ਕਰਕੇ ਆਓ ਕਰਕੇ। ਉਹਨਾਂ ਦਾ ਫੋਨ ਅੱਗੇ ਆਉਣ ਡਿਆ ਵੀ ਅਸੀਂ ਆਉਣਾ ਵਾ ਕਰਕੇ ਇੱਦਾਂ ਦੇਖਣ ਵਾਸਤੇ ਵੀ ਕੀ ਕੀ ਹੋਇਆ ਵਾ। ਹੁਣ ਦੇਖਦੇ ਹਾਂ ਉਹ ਆਉਂਦੇ ਆ ਤੇ ਕੀ ਕਰਦੇ ਆ ਤੇ ਕੀ ਗੱਲ ਹੁੰਦੀ ਆ। ਹਜੇ ਤੱਕ ਤੇ ਮਤਲਬ ਨਹੀਂ ਕੋਈ ਆਇਆ ਕਰਕੇ।
ਜਿਵੇਂ ਆਹ ਰੈਕ ਆ ਜਿਹੜੇ ਥੱਲੇ, ਉਹ ਬਿਲਕੁਲ ਟੁੱਟੇ ਹੋਏ ਆ ਪਾਣੀ ਨਾਲ, ਇਹ ਫਿਰ ਬੋਰੀਆਂ ਥੱਲੇ ਡਿੱਗ ਪਈ ਹੋਣੀਆਂ ਉਦੋਂ
ਟੁੱਟ ਗਏ ਨਾ ਪਾਣੀ ਕਰਕੇ, ਵੇਖੋ ਲੱਕੜ ਆ ਹਾਂਜੀ ਹਾਂ, ਬੋਰੀਆਂ ਸਾਰੀਆਂ ਥੱਲੇ, ਜਿਵੇਂ ਇੱਧਰ ਜਗ੍ਹਾ ਖਾਲੀ ਸੀ, ਆਹ ਵੇਖਿਆ ਸਾਈਡਾਂ ਤੋਂ ਬੋਰੀਆਂ ਬਹਿ ਗਈਆਂ, ਬੈਠ ਗਈਆਂ, ਚੱਕੇ ਇੱਧਰ ਨੂੰ ਆ ਗਈ ਕਰਕੇ ਸਾਰੇ ਥੱਲਿਓਂ ਮਾਲ ਪਾੜ ਕੇ ਬਾਹਰ ਨਿਕਲ ਗਿਆ ਔਰ ਚੱਕੇ ਥੱਲੇ ਪਾਣੀ 'ਚ ਡਿੱਗ ਪਏ ਕਰਕੇ ਸਾਰੇ।
ਜੀ।
ਫਿਰ ਥੱਲੇ ਰਹਿ ਗਈ, ਉਹ ਰੈਕ ਪਾੜ ਗਏ, ਉਹਨਾਂ ਹੋ ਗਿਆ ਕਰਕੇ, ਬੋਰੀਆਂ ਪਾੜ ਗਈਆਂ ਸਾਰੀਆਂ ਜਿਹੜੀਆਂ ਸੀ ਉਹਨਾਂ ਹੋ ਗਿਆ ਸਾਰਾ ਕੰਮ।
ਕਿੰਨੇ ਕਿੰਨੇ ਬੈਗ ਨੇ ਜਿਹੜੇ ਬਿਲਕੁਲ ਨੁਕਸਾਨੇ ਗਏ ਤੁਹਾਡੇ ਇੱਥੇ?
ਮੈਂ ਤੁਹਾਨੂੰ ਦੱਸੀ ਗੱਲ ਪਹਿਲੋਂ ਵੀ ਸਾਨੂੰ ਲੱਗਦਾ ਵੀ ਘੱਟੋ ਘੱਟ 10,000 ਬੈਗ ਜਿਹੜਾ ਨੁਕਸਾਨਿਆ ਗਿਆ ਵਾ।
10,000 ਦੇ ਲਗਭਗ ਨੁਕਸਾਨ ਗਏ
ਆਹ ਇਹ ਲੱਗੇ ਆ ਸਾਰਾ ਤੋੜ ਹੀ ਸਾਰਾ ਮਾਲ ਕੱਢਣ ਵਾਲਾ ਪਿਆ, ਵੇਖੋ ਇੱਧਰ ਸਾਰਾ ਅੱਗੇ ਉਹ ਸਾਰਾ ਮਾਲ ਕੱਢਣ ਡਏ ਆਸਤੇ ਆਸਤੇ ਹੁਣ।
ਜੀ,
ਪਰ ਜੋ ਅਸੀਂ ਸੈਸ ਕੀਤਾ ਵਾ ਵੀ ਸਾਨੂੰ ਲੱਗਦਾ ਵਾ ਵੀ ਸ਼ਾਇਦ 10,000 ਬੈਗ ਸਾਡਾ ਜਿਹੜਾ ਵਾ ਉਹ ਡੈਮੇਜ ਹੋ ਗਿਆ ਹੋਵੇਗਾ।
ਡੈਮੇਜ ਹੋ ਗਏ।
ਹਾਂਜੀ,
ਤਾਂ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਜਿਹੜਾ ਪੂਰੇ ਸਟੋਰ ਦੇ ਵਿੱਚ ਕੰਮ ਚੱਲ ਰਿਹਾ, ਤੁਹਾਨੂੰ ਬੈਗ ਨਜ਼ਰ ਆਉਣਗੇ ਜੋ ਬਿਲਕੁਲ ਨਸ਼ਟ ਹੋ ਚੁੱਕੇ ਨੇ। ਤਾਂ ਲਗਾਤਾਰ ਲੇਬਰ ਕੰਮ ਕਰ ਰਹੀ ਹੈ, ਪਰ ਉਹਨਾਂ ਦਾ ਕਹਿਣਾ ਕਿ ਨੁਕਸਾਨ ਹੈ ਜਿਹੜਾ ਉਹ ਭਾਰੀ ਹੋ ਗਿਆ, ਕਿਉਂਕਿ ਬੈਗ ਨੇ ਇੱਥੇ ਲਗਭਗ ਕਾਫੀ ਵੱਡੇ ਪੱਧਰ ਦੇ ਵਿੱਚ ਨੁਕਸਾਨੇ ਗਏ ਨੇ। ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਬੈਗ ਪਾੜ ਗਏ ਨੇ ਤੇ ਉਹਦੇ ਨਾਲ ਹੀ ਇੱਥੇ ਸਮੈਲ ਹੈ ਜਿਹੜੀ ਉਹ ਬੜੀ ਗੰਦੀ ਆ ਰਹੀ, ਜਿਸ ਦੇ ਨਾਲ ਦੂਜਿਆਂ ਨੂੰ ਵੀ ਨੁਕਸਾਨ ਪਹੁੰਚ ਸਕਦਾ ਤੇ ਕੋਈ ਹੋਰ ਬਿਮਾਰੀ ਫੈਲਣ ਦਾ ਵੀ ਖਤਰਾ ਹੈ ਜਿਹੜਾ ਉਹ ਵੱਧਦਾ ਜਾ ਰਿਹਾ। ਤਾਂ ਇਸ ਕਰਕੇ ਇੱਥੋਂ ਉਹਨਾਂ ਦਾ ਲਗਾਤਾਰ ਕੰਮ ਚੱਲ ਰਿਹਾ ਹੈ। ਬੈਗ ਨੇ ਜਿਹੜੇ ਉਹ ਸਾਈਡ 'ਤੇ ਕੀਤੇ ਜਾ ਰਹੇ, ਜਿਹੜੀ ਕਣਕ ਹੈ ਉਸ ਨੂੰ ਬਾਹਰ ਕੱਢਿਆ ਜਾ ਰਿਹਾ। ਤਾਂ ਬਾਈ ਜੀ, ਜਿਵੇਂ ਹੁਣ ਕਣਕ ਬਾਹਰ ਕੱਢਣ ਨੂੰ ਵੀ ਦਿਲ ਨਹੀਂ ਕਰਦਾ ਹੋਣਾ ਵੀ ਇੰਨੀ ਕਣਕ, ਅਨਾਜ ਹੈ ਜਿਹੜਾ ਵੀ ਹੈ।
ਨਹੀਂ ਦਿਲ ਤੇ ਨਹੀਂ ਕਰਦਾ, ਇੰਨੇ ਪਿਆਰ ਨਾਲ ਇੰਨੀ ਰੀਝ ਨਾਲ ਤਿਆਰੀ ਕੀਤੀ ਆ, ਕੀਤਾ ਹਰ ਚੀਜ਼ ਪਾਲੀ ਆ, ਬਟ ਉਹ ਜੇ ਨਹੀਂ ਕਰਾਂਗੇ ਤੇ ਇਹਨੇ ਜਿਹੜੀ ਬਾਕੀ ਜਿਹੜੀ ਚੀਜ਼ ਬਚੀ ਆ ਉਹ ਵੀ ਇਹਨੇ ਖਤਮ ਕਰ ਦੇਣੀ ਕਰਕੇ ਸਾਰੇ। ਜਿਹੜੀ ਸਾਡੇ ਕੋਲ ਬਚੀ ਪਈ ਕਣਕ ਥੋੜ੍ਹੀ ਹੈਗਾ ਮਾਲ, ਉਹ ਵੀ ਇਹਨੇ ਖਤਮ ਕਰ ਦੇਣਾ ਤੇ ਜਿਹੜਾ ਇਹ ਪੂਰੇ ਨੂੰ ਇਲਾਕੇ ਨੂੰ ਦੂਸ਼ਿਤ ਕਰ ਦੇਣਾ ਹਰਾ ਨੇ। ਇੰਨੀ ਜ਼ਿਆਦਾ ਇਲਾਕੇ 'ਚ ਸਮੈਲ ਫੈਲਣੀ ਇਹਦੀ। ਜੇ ਅਸੀਂ ਵੇਖੋ ਉਦੋਂ ਦੇ ਪਾਣੀ ਟਰੈਕਟਰ ਲਾ ਕੇ ਅਸੀਂ ਪਾਣੀ ਬਾਹਰ ਕੱਢਿਆ ਵਿੱਚੋਂ, ਆਪਣੇ ਟਰੈਕਟਰ ਉੱਥੇ ਬਾਹਰ ਲੱਗੇ ਆ, ਟਰੈਕਟਰ ਲਾ ਕੇ ਪਾਣੀ ਬਾਹਰ ਕੱਢ ਕੇ ਉਦੋਂ ਦੇ ਹੀ ਕੰਮ ਕਰਨ ਦੇ ਅਸੀਂ ਵੀ ਜਿਹੜਾ ਇਹ ਕਣਕ ਆ ਇਹ ਡੈਮੇਜ ਕਰਕੇ ਤੇ ਇਲਾਕੇ ਦਾ ਨੁਕਸਾਨ ਨਾ ਹੋਵੇ ਤੇ ਜਿਹੜਾ ਸਾਡੇ ਇੱਥੇ ਲੇਬਰ ਨੇ ਕੰਮ ਕਰਨਾ ਇਹਦਾ ਨੁਕਸਾਨ ਨਾ ਹੋਵੇ, ਕਿਉਂਕਿ ਸਮੈਲ ਹੀ ਇੰਨੀ ਜ਼ਿਆਦਾ ਆ ਤੇ ਔਰ ਡੈਮੇਜ ਇੰਨਾ ਵਾ, ਹੀਟ ਇੰਨੀ ਆ, ਤੂੰ ਦੇਖਿਆ ਅੰਦਰ ਖਲੋਤਾ ਨਹੀਂ ਜਾ ਰਿਹਾ, ਇੰਨੀ ਜ਼ਿਆਦਾ ਹੀਟ ਆ।
ਇਹਦਾ ਨੁਕਸਾਨ ਨਾ ਹੋਵੇ। ਬਿਲਕੁਲ।
ਤੇ ਉਸ ਕਰਕੇ ਅਸੀਂ ਲੱਗੇ ਹੋਏ ਆ ਵੀ ਚਲੋ ਜਲਦੀ ਤੋਂ ਜਲਦੀ ਇਹਨੂੰ ਸਮੇਟ ਲਈ ਕਰਕੇ ਸਾਰਾ ਇਹਨੂੰ ਸੰਭਾਲ ਲਈਏ, ਕਿਉਂਕਿ ਨਾ ਕਰਾਂਗੇ ਤੇ ਦਿਨ ਪਏ ਦਿਨ ਇਹਨੂੰ ਉੱਲੀ ਪਈ ਜਾਣੀ ਆ ਤੇ ਸੜਦੀ ਜਾਣੀ ਕਰਕੇ ਤੇ ਸਮੈਲ ਮਾਰੀ ਜਾਣੀ ਆ।
ਜੀ। ਨਹੀਂ, ਹੁਣ ਤੇ ਇੱਕ ਸਟੋਰ ਦੇ ਵਿੱਚ ਹੈ, ਪਰ ਜੇਕਰ ਓਪਨ ਹੁੰਦਾ ਤੇ ਹੋਰ ਬਿਮਾਰੀ ਫੈਲ ਸਕਦੀ ਆਸੇ ਪਾਸੇ।
ਤੇ ਫੇਰ ਤੇ ਜਾ ਸਕਦੀ ਸੀ ਹਲ ਵਾਲੇ ਪੂਰਾ ਕਰਕੇ ਨਾ, ਫਿਰ ਤੇ ਸਮੈਲ ਪੂਰੇ ਇਲਾਕੇ 'ਚ ਫੈਲ ਜਾਣੀ ਸੀ।
ਹੁਣ ਤੁਸੀਂ ਖਤਮ ਕਰਨਾ। ਬਿਲਕੁਲ
ਤੇ ਅਜੇ ਵੀ ਜੇ ਇਹਨੂੰ ਅਸੀਂ ਨਹੀਂ ਜਲਦੀ ਕਰਦੇ, ਅਜੇ ਹਫ਼ਤਾ ਹੀ ਹੋਇਆ ਮਤਲਬ ਪਾਣੀ ਨਿਕਲੇ ਨੂੰ ਕਰਕੇ, ਹਫ਼ਤੇ 'ਤੇ ਅਸੀਂ ਇਹਨੂੰ ਸੰਭਾਲ ਦੇਣ ਲੱਗੇ ਹਾਂ। ਜੇ ਨਹੀਂ ਸੰਭਾਲਦੇ ਤੇ ਇਹ ਵੀ ਉਹੋ ਹੀ ਚੀਜ਼ ਬਣ ਜਾਣੀ ਕਰਕੇ ਪੂਰੀ। ਬਟ ਉਹਨਾਂ ਦੀ ਆਪਣੇ ਪੱਲਿਓਂ ਖਰਚਾ ਕਰਕੇ ਹਰ ਚੀਜ਼ ਦਾ, JCB machine hire ਕੀਤੀ ਆ, ਉਹਦਾ ਵਾ ਲੇਬਰ ਆ, ਲੇਬਰ ਨੂੰ ਲਾ ਕੇ ਡਏ, ਐਕਸਟਰਾ ਲੇਬਰ ਚੱਲਣ ਦੀ ਕੰਮ ਕਰਕੇ ਨਾਲ ਉਹਦਾ ਤੋ ਸਾਰਾ ਕਰਕੇ ਵੀ ਚਲੋ ਹੁਣ ਜੋ ਹੋ ਗਿਆ ਵਾ ਇਹਨੂੰ ਅਸੀਂ ਸੰਭਾਲ ਕੇ ਆਪਣਾ ਜੋ ਮਟੀਰੀਅਲ ਬਚਿਆ ਉਹਨੂੰ ਸੰਭਾਲ ਲਈਏ। ਨੰਬਰ 2 ਜਿਹੜਾ ਇਹ ਵਾਲਾ ਹੋਇਆ ਖਰਾਬ, ਇਹ ਨਾ ਸਾਡਾ ਹੋਵੇ ਕਰਕੇ।
ਜੀ ਜੀ। ਤਾਂ ਇਹ ਤਬਾਹੀ ਉਹ ਆ ਜਿਹੜੀ ਪਾਣੀ ਇੱਥੋਂ ਲੰਘ ਗਿਆ, ਹੁਣ ਵਾਪਸ ਚਲਾ ਗਿਆ, ਤਾਂ ਉਦੋਂ ਬਾਅਦ ਦੀ ਜੋ ਤਬਾਹੀ ਹੈ ਤੁਹਾਨੂੰ ਉਹ ਦਿਖਾ ਰਹੇ ਹਾਂ ਕਿ ਕਿੰਨਾ ਇਲਾਕਾ ਹੈ ਜਿਹੜਾ ਉਹ ਤਬਾਹ ਕਰ ਦਿੱਤਾ ਹੈ ਰਾਵੀ ਦੇ ਪਾਣੀ ਨੇ। ਕੱਟ ਲਾ। ਤਾਂ ਇਹਦੇ ਨਾਲ ਹੀ ਜਿਹੜੇ ਲੋਕ ਇੱਥੇ ਕੰਮ ਕਰਦੇ ਉਹਨਾਂ ਨੂੰ ਵੀ ਭਾਰੀ ਜਿਹੜੀ ਸੱਟ ਲੱਗੀ ਹੈ। ਬਾਈ, ਤੁਸੀਂ ਕੰਮ ਕਰਦੇ ਹੋ ਜੀ ਇੱਥੇ?
ਹਾਂਜੀ।
ਕਿੰਨੇ ਸਮੇਂ ਤੋਂ ਕੰਮ ਕਰਦੇ ਹੋ ਇੱਥੇ?
ਮੈਨੂੰ 15 ਸਾਲ ਹੀ ਹੋ ਗਏ।
15 ਸਾਲ ਹੋ ਗਏ।
ਹਾਂਜੀ।
ਤੇ ਕੀ ਹਾਲਾਤ ਵਾਪਰੇ ਜਦੋਂ ਤੁਸੀਂ ਆ ਕੇ ਦੇਖਿਆ ਇੱਥੇ, ਕੀ ਬਾਈ ਹਾਲਾਤ ਸੀਗੇ ਇੱਥੋਂ ਦੇ?
ਹਾਲਾਤ ਤੇ ਬਹੁਤ ਮਾੜੇ ਸੀ ਤੇ ਹਾਲਾਤ ਤੇ ਵੇਖਣ ਨੂੰ ਜੀਅ ਨਹੀਂ ਕਰਦਾ, ਮੈਂ ਤਾਂ ਰੋਣ ਨਿਕਲ ਗਿਆ ਸੀ।
ਹੂੰ
2-2 3-3 ਫੁੱਟ ਪਾਣੀ ਸੀ।
ਜੀ।
ਬਹੁਤ ਜ਼ਿਆਦਾ ਬੁਰਾ ਹਾਲ ਸੀ। 10 ਦਿਨ ਤਾਂ ਅਸੀਂ ਪਾਣੀ ਕੱਢਣ 'ਤੇ ਲੱਗੇ ਰਹੇ।
ਹੂੰ। ਹੁਣ ਆਹ ਮਤਲਬ ਕਰਨਾ ਪੈ ਰਿਹਾ ਦੁਬਾਰੇ ਸਾਰਾ, ਮਤਲਬ ਸਾਰੇ ਆ ਨਸ਼ਟ, ਆਹ ਕਣਕ ਤਾਂ ਜਮਾਂ ਗਈ ਹੁਣ।
ਬਹੁਤ ਜ਼ਿਆਦਾ ਮੁਸ਼ਕਲ ਆਉਂਦੀ। ਇਹ ਤਾਂ ਖਰਾਬ ਹੋ ਗਈ ਬਿਲਕੁਲ, ਡੈਮੇਜ ਹੈ ਇਹ।
ਦੇਖਿਆ ਗਿਆ ਬਈ ਜਿਵੇਂ 15 ਸਾਲ ਤੁਹਾਨੂੰ ਇੱਥੇ ਕੰਮ ਕਰਦਿਆਂ ਨੂੰ ਹੋ ਗਏ ਤੇ ਇੰਨਾ ਨੁਕਸਾਨ ਕਦੇ ਸੋਚਿਆ ਸੀ ਮਨ ਦੇ ਵਿੱਚ ਵੀ ਹੋ ਸਕਦਾ?
ਨਹੀਂ, ਕਦੀ ਇੱਦਾਂ ਹੋਇਆ ਹੀ ਨਹੀਂ ਤੇ ਪਹਿਲੀ ਵਾਰੀ ਹੋਇਆ।
ਪਹਿਲੀ ਵਾਰ ਹੋਇਆ।
ਬੜੇ ਪਿਆਰ ਨਾਲ ਉਹਨਾਂ ਨੇ ਸੰਭਾਲਿਆ ਇਹਨੂੰ, ਬੜੇ ਪਿਆਰ ਨਾਲ। ਕਣਕ ਜਿਵੇਂ ਉਹਨੇ ਬੱਚਿਆਂ ਵਾਂਗੂ ਸੰਭਾਲਣਾ ਪੈਂਦਾ ਵਾ, ਸੀਡ ਦਾ ਕੰਮ ਆ, ਕੋਈ ਮਿਕਸਿੰਗ ਨਾ ਹੋ ਜੇ, ਕੋਈ ਰਲਾ ਨਾ ਪੈ ਜੇ, ਕੋਈ ਡੈਮੇਜ ਨਾ ਹੋਵੇ, ਹਰ ਚੀਜ਼ ਖਿਆਲ ਰੱਖਣੀ ਪੈਂਦੀ ਆ। ਤੇ ਸਾਰਾ ਕੰਟਰੋਲ ਇਹਦਾ ਹੀ ਆ, ਇਹੋ ਹੀ ਦਿਖਦਾ ਕਰਕੇ ਸਾਰਾ। ਤੋ ਬੜੇ ਉਹਨੇ ਪਿਆਰ ਨਾਲ ਉਹ ਚੀਜ਼ ਨੂੰ ਸੰਭਾਲਿਆ ਸੀ, ਪਰ ਜਦੋਂ ਉਹਨੇ ਉਹ ਚੀਜ਼ ਦੇਖਿਆ, ਸ਼ੌਕ ਲੱਗਾ ਉਹਨੂੰ ਇੱਕਦਮ, ਯਾਰ ਅਸੀਂ ਤਾਂ ਬੜਾ ਕੁਛ ਪਿਆਰ ਨਾਲ ਕੀਤਾ, ਇਹ ਹੋਇਆ ਕੀ ਕਰਕੇ ਬਸ। ਤੋ ਬੜਾ ਰਿਹਾ, ਬਟ ਚਲੋ ਆਸਤੇ ਆਸਤੇ ਸਾਰੇ ਰਲ ਮਿਲ ਕੇ ਹੌਸਲਾ ਕਰਕੇ ਕੀਤਾ ਵੀ ਹੁਣ ਦਿਲ ਛੱਡਿਆਂ ਤੇ ਗੱਲ ਬਣਨੀ ਨਹੀਂ ਕੋਈ ਨਾ ਕੋਈ। ਹੁਣ ਆਪਾਂ ਜੋ ਹੋ ਗਿਆ ਉਹ ਤੇ ਬੀਤ ਗਿਆ, ਅਗਾਂਹ ਆਉਣ ਵਾਲਾ ਟਾਈਮ ਵੇਖੀਏ ਜਿਹੜਾ ਹੈਗਾ ਉਹਨੂੰ ਸੰਭਾਲ ਲਈ ਕਰਕੇ ਕੁਛ ਕੁਛ ਜੋ ਕਰ ਸਕਦੇ ਆਪਾਂ ਕਰੀਏ ਉਹਨੂੰ, ਫਿਰ ਹੌਸਲਾ ਕਰਕੇ ਫਿਰ ਲੱਗੇ ਆ। ਬਾਕੀ ਜੋ ਪਰਮਾਤਮਾ ਅਗਾਂਹ ਕਰੇਗਾ ਫਿਰ ਸਹੀ। ਹਾਂਜੀ।